ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਅੱਜ ਆਈ ਵੱਡੀ ਖਬਰ। ਬਿਕਰਮ ਸਿੰਘ ਮਜੀਠੀਆ ਨੂੰ ਜੋ ਨਿਆਂਇਕ ਹਿਰਾਸਤ ਉਹਨਾਂ ਦੀ 6 ਸਤੰਬਰ ਨੂੰ ਖਤਮ ਹੋ ਗਈ ਸੀ, ਉਸ ਤੋਂ ਬਾਅਦ ਅਦਾਲਤ ਦੇ ਵੱਲੋਂ ਫੈਸਲਾ ਸੁਣਾ ਦਿੱਤਾ ਗਿਆ ਹੈ। ਬਿਕਰਮ ਸਿੰਘ ਮਜੀਠੀਆ ਨੂੰ ਜੋ ਨਿਆਂਇਕ ਹਿਰਾਸਤ ਖਤਮ ਹੋਣ ਤੋਂ ਬਾਅਦ ਜ਼ਮਾਨਤ ਮਿਲ ਜਾਏਗੀ, ਜੇਲ੍ਹ ਤੋਂ ਬਾਹਰ ਆ ਜਾਣਗੇ ਜਾਂ ਉਹਨਾਂ ਨੂੰ ਹੋਰ ਉਡੀਕ ਕਰਨੀ ਪਵੇਗੀ ਆਪਣੀ ਜ਼ਮਾਨਤ ਨੂੰ ਲੈ ਕੇ। ਕੀ ਇਹ ਪੂਰਾ ਮਾਮਲਾ, ਬਿਕਰਮ ਸਿੰਘ ਮਜੀਠੀਆ ਕਦੋਂ ਆਉਣਗੇ ਜੇਲ੍ਹ ਤੋਂ ਬਾਹਰ, ਜੋ ਤੁਹਾਡੇ ਨਾਲ ਵੱਡੀ ਜਾਣਕਾਰੀ ਸਾਂਝੀ ਕਰਨ ਲੱਗਿਆ। ਉਹਨਾਂ ਦੇ ਵਕੀਲ ਦੇ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਹਿਰਾਸਤ ਖਤਮ ਹੋਣ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਨੂੰ ਅਦਾਲਤ ਦੇ ਵੱਲੋਂ ਕਦੋਂ ਰਾਹਤ ਦਿੱਤੀ ਜਾਵੇਗੀ। ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਦੇ ਕੇਸ ਨੂੰ ਲੈ ਕੇ ਹਰ ਹਫ਼ਤੇ ਸੁਣਵਾਈ ਹੋ ਰਹੀ ਹੈ, ਜੋ ਉਹਨਾਂ ਦੀ ਜ਼ਮਾਨਤ ਬਾਰੇ ਹੇਠਲੀ ਅਦਾਲਤ ਨੇ ਪਟੀਸ਼ਨ ਰੱਦ ਕਰ ਦਿੱਤੀ ਸੀ। ਉਸ ਤੋਂ ਬਾਅਦ ਜੋ ਉਹਨਾਂ ਦਾ ਚਲਾਨ ਪੇਸ਼ ਹੋ ਗਿਆ, ਫਿਰ ਉਹਨਾਂ ਦੇ ਵਕੀਲ ਦੇ ਵੱਲੋਂ ਜੋ ਉਹਨਾਂ ਦੀ ਜ਼ਮਾਨਤ ਲਈ ਪਟੀਸ਼ਨ ਲਾਈ ਗਈ ਔਰ ਦੂਸਰੀ ਉਹਨਾਂ ਦੇ ਬੈਰਕ ਬਦਲਣ ਨੂੰ ਜਿਹੜੀ ਅਰਜ਼ੀ ਲਾਈ ਹੋਈ ਸੀ, ਉਸ ਦੇ ਬਾਰੇ ਜੋ ਕੱਲ੍ਹ ਫੈਸਲਾ ਆਇਆ, ਜੋ ਅਦਾਲਤ ਦੇ ਵੱਲੋਂ ਕੱਲ੍ਹ ਬਿਕਰਮ ਸਿੰਘ ਮਜੀਠੀਆ ਨੂੰ ਅਦਾਲਤ ਵਿੱਚ ਪੇਸ਼ ਕਰਨਾ ਸੀ, ਪਰ ਵਿਜੀਲੈਂਸ ਉਹਨਾਂ ਨੂੰ ਅਦਾਲਤ ਵਿੱਚ ਪੇਸ਼ ਨਹੀਂ ਕਰ ਸਕੀ ਔਰ ਵਿਜੀਲੈਂਸ ਦੇ ਵਕੀਲ ਪਹੁੰਚਦੇ ਨੇ, ਜੋ ਕਿ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਵੀ ਪਹੁੰਚੇ ਹੁੰਦੇ ਨੇ। ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਜੋ ਜ਼ਮਾਨਤ ਦੇ ਲਈ ਆਪਣੀ ਪਟੀਸ਼ਨ ਦਾਇਰ ਕੀਤੀ ਗਈ ਤੇ ਬੈਰਕ ਬਦਲਣ ਲਈ, ਉਸ ਦੇ ਉੱਪਰ ਫੈਸਲਾ ਸੁਣਾਇਆ ਜੱਜ ਹਰਦੀਪ ਸਿੰਘ ਨੇ ਸਪੈਸ਼ਲ। ਸੋ ਜੱਜ ਹਰਦੀਪ ਸਿੰਘ ਦੇ ਵੱਲੋਂ ਜੋ ਅਦਾਲਤ ਦੇ ਵਿੱਚ ਲਗਭਗ 2 ਘੰਟੇ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਤੇ ਉਧਰ ਵਿਜੀਲੈਂਸ ਦੇ ਵਕੀਲਾਂ ਦੇ ਵੱਲੋਂ ਫਿਰ ਕੱਲ੍ਹ ਬਹਿਸਬਾਜ਼ੀ ਹੋਈ ਉਹਨਾਂ ਦੀ ਬੈਰਕ ਨੂੰ ਬਦਲਣ ਨੂੰ ਲੈ ਕੇ। ਬਿਕਰਮ ਸਿੰਘ ਮਜੀਠੀਆ ਦੇ ਵਕੀਲ ਐਚ.ਐਸ. ਧਨੋਆ, ਦਮਨਵੀਰ ਸਿੰਘ ਸੋਬਤੀ ਤੇ ਸਹਿ ਵਕੀਲ ਏਕ ਓਮਪਾਲ ਸਿੰਘ ਦੀ ਮੌਜੂਦਗੀ ਦੇ ਵਿੱਚ ਵੀਡੀਓ ਕਾਨਫਰੰਸ ਦੇ ਜ਼ਰੀਏ ਪੇਸ਼ ਕੀਤਾ ਗਿਆ ਸੀ, ਜਿਸ ਤੋਂ ਬਾਅਦ ਅਦਾਲਤ ਨੇ ਮਜੀਠੀਆ ਦਾ ਜੁਡੀਸ਼ੀਅਲ ਰਿਮਾਂਡ 20 ਸਤੰਬਰ ਤੱਕ ਹੋਰ ਵਧਾ ਦਿੱਤਾ, ਜੋ ਕਿ ਵਿਜੀਲੈਂਸ ਦੇ ਵਕੀਲਾਂ ਦੇ ਵੱਲੋਂ ਉਹਨਾਂ ਦੇ ਜੁਡੀਸ਼ੀਅਲ ਰਿਮਾਂਡ ਵਧਾਉਣ ਦੀ ਮੰਗ ਰੱਖੀ ਗਈ ਸੀ, ਪਰ ਉਸ ਨੂੰ ਲੈ ਕੇ ਬਿਕਰਮ ਸਿੰਘ ਮਜੀਠੀਆ ਦੇ ਵਕੀਲਾਂ ਨੇ ਸਖਤ ਵਿਰੋਧ ਕੀਤਾ ਕਿ ਉਹਨਾਂ ਦੀ ਵਾਰ-ਵਾਰ ਜੁਡੀਸ਼ੀਅਲ ਰਿਮਾਂਡ ਕਿਉਂ ਵਧਾਇਆ ਜਾ ਰਿਹਾ ਹੈ, ਜਦੋਂ ਕਿ ਉਹਨਾਂ ਦੀ ਹੁਣ ਚਲਾਨ ਵੀ ਪੇਸ਼ ਹੋ ਚੁੱਕਿਆ ਹੈ ਔਰ ਉਹਨਾਂ ਦਾ ਜਿਹੜਾ ਕਿ ਅੱਜ ਨਿਆਂਇਕ ਹਿਰਾਸਤ ਖਤਮ ਹੋਈ ਹੈ। ਜਦੋਂ ਕਿ ਪਹਿਲਾਂ ਨਿਆਂਇਕ ਹਿਰਾਸਤ ਵਧਾਈ ਜਾਂਦੀ ਰਹੀ ਹੈ, ਉਦੋਂ ਇਹੀ ਗੱਲ ਕਹੀ ਜਾਂਦੀ ਸੀ ਕਿ ਜਦੋਂ ਤੱਕ ਉਹਨਾਂ ਦਾ ਚਲਾਨ ਪੇਸ਼ ਨਹੀਂ ਹੁੰਦਾ, ਉਹਨਾਂ ਨੂੰ ਜਿਹੜਾ ਨਿਆਂਇਕ ਹਿਰਾਸਤ ਵਿੱਚ ਰੱਖਿਆ ਜਾਵੇਗਾ। ਹੁਣ ਚਲਾਨ ਪੇਸ਼ ਹੋਏ ਨੂੰ ਲਗਭਗ ਇੱਕ ਹਫ਼ਤਾ ਹੋ ਚੁੱਕਿਆ ਹੈ ਔਰ ਉਹਨਾਂ ਨੂੰ ਕਿਉਂ ਨਹੀਂ ਉਹਨਾਂ ਦੀ ਨਿਆਂਇਕ ਹਿਰਾਸਤ ਖਤਮ ਕੀਤੀ ਜਾਂਦੀ ਉਹਨਾਂ ਦੇ ਕੇਸ ਦੇ ਉੱਪਰ? ਜਾਂ ਤਾਂ ਉਹਨਾਂ ਨੂੰ ਸਜ਼ਾ ਸੁਣਵਾਈ ਜਾਵੇ ਜੋ ਉਹਨਾਂ ਦੇ ਉੱਪਰ ਧਾਰਾ ਲਾਈਆਂ ਗਈਆਂ ਨੇ, ਤੇ ਜਾਂ ਫਿਰ ਉਹਨਾਂ ਦੀ ਨਿਆਂਇਕ ਹਿਰਾਸਤ ਖਤਮ ਕਰਕੇ ਉਹਨਾਂ ਨੂੰ ਰੈਗੂਲਰ ਜ਼ਮਾਨਤ ਦਿੱਤੀ ਜਾਵੇ।
ਇਸ ਨੂੰ ਲੈ ਕੇ ਬਿਕਰਮ Majithiaਦੇ ਵਕੀਲਾਂ ਦੇ ਵੱਲੋਂ ਸਖਤ ਵਿਰੋਧ ਕੀਤਾ ਗਿਆ, ਜਦੋਂ ਨਿਆਂਇਕ ਹਿਰਾਸਤ ਵਧਾਈ ਗਈ ਔਰ ਹਰਦੀਪ ਜੱਜ ਸਿੰਘ ਨੇ ਇਸ ਦੀ ਅਗਲੀ ਸੁਣਵਾਈ ਜਿਹੜੀ ਕਿ 9 ਸਤੰਬਰ ਤੇ ਪਾ ਦਿੱਤੀ। 9 ਸਤੰਬਰ ਤੱਕ ਮੁਲਤਵੀ ਕਰਕੇ ਹਰਦੀਪ ਸਿੰਘ ਜੱਜ ਉੱਠ ਜਾਂਦੇ ਨੇ। ਹੁਣ 9 ਸਤੰਬਰ ਯਾਨੀ ਕਿ ਮੰਗਲਵਾਰ ਨੂੰ ਇਸ ਦੇ ਉੱਪਰ ਸੁਣਵਾਈ ਹੋਣੀ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਮਿਲ ਸਕਦੀ ਹੈ ਜਾਂ ਨਹੀਂ, ਜਾਂ ਬਿਕਰਮ ਸਿੰਘ ਮਜੀਠੀਆ ਨੂੰ ਲੰਬਾ ਸਮਾਂ ਜੇਲ੍ਹ ਦੇ ਵਿੱਚ ਹੋਰ ਰਹਿਣਾ ਪੈ ਸਕਦਾ ਹੈ, ਕਿਉਂਕਿ ਉਹਨਾਂ ਦੇ ਜਿਹੜੀ ਨਿਆਂਇਕ ਹਿਰਾਸਤ 20 ਸਤੰਬਰ ਤੱਕ ਵਧਾਈ ਗਈ ਹੈ ਔਰ ਮੰਗਲਵਾਰ ਉਹਨਾਂ ਦੇ ਕੇਸ ਦੇ ਉੱਪਰ ਸੁਣਵਾਈ ਹੋਣੀ ਹੈ। ਸੋ 9 ਸਤੰਬਰ ਦੀ ਤਰੀਕ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਇਸ ਕੇਸ ਦੇ ਬਾਰੇ ਜੋ ਫਿਰ ਅਦਾਲਤ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਤੇ ਵਿਜੀਲੈਂਸ ਦੇ ਵਕੀਲ ਪੇਸ਼ ਹੋ ਕੇ ਆਪੋ ਆਪਣੇ ਪੱਖ ਪੇਸ਼ ਕਰਨਗੇ। ਉੱਥੇ ਹੀ ਉਹਨਾਂ ਦੀ ਬੈਰਕ ਬਦਲਣ ਦੇ ਬਾਰੇ ਵੀ ਜੋ ਸੁਣਵਾਈ ਹੋਈ, ਉਹਨਾਂ ਦੀ ਬੈਰਕ ਬਿਲਕੁਲ ਸੇਫ। ਜੱਜ ਸਾਹਿਬ ਨੇ ਕਿਹਾ ਹੈ ਕਿ ਉਹਨਾਂ ਦੀ ਬੈਰਕ ਵਿੱਚ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਖਤਰਾ ਨਹੀਂ, ਕਿਉਂਕਿ CCTV ਕੈਮਰੇ ਔਰ ਪੂਰਾ ਪ੍ਰਬੰਧ ਕੀਤਾ ਹੋਇਆ ਹੈ। ਉੱਥੇ ਸਰਕਾਰ ਦੇ ਕਸਟਡੀ ਦੇ ਵਿੱਚ ਨੇ, ਪੁਲਿਸ ਦੀ ਕਸਟਡੀ ਦੇ ਵਿੱਚ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦਾ ਖਤਰਾ ਨਹੀਂ। ਜਦੋਂ ਕਿ ਉਹਨਾਂ ਕੋਲ ਪਹਿਲਾਂ ਜ਼ੈਡ ਸਿਕਿਉਰਿਟੀ ਫੋਰਸ ਸੀ ਔਰ ਜ਼ੈਡ ਸਿਕਿਉਰਿਟੀ ਹਟਾ ਦਿੱਤੀ ਗਈ ਸਰਕਾਰ ਦੇ ਵੱਲੋਂ ਔਰ ਉਹਨਾਂ ਨੂੰ ਵਾਈ ਸਿਕਿਉਰਿਟੀ ਫੋਰਸ ਦਿੱਤੀ ਗਈ ਔਰ ਉਹਨਾਂ ਨੇ ਵਾਈ ਸਿਕਿਉਰਿਟੀ ਫੋਰਸ ਲੈਣ ਤੋਂ ਵੀ ਇਨਕਾਰ ਕਰ ਦਿੱਤਾ ਸੀ ਔਰ ਖੁਦ ਆਪਣੇ ਜਿਹੜਾ ਕਿ ਦਮ ਤੇ ਉਹ ਚੱਲ ਰਹੇ ਸੀ, ਜਿਸ ਕਾਰਨ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਖਤਰਾ ਨਹੀਂ ਹੈ। ਸੋ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਨੂੰ ਅਦਾਲਤ ਦੇ ਵਿੱਚ ਲੰਬੇ ਪਿਛਲੇ ਸਮੇਂ ਤੋਂ ਜੋ ਨਿਆਂਇਕ ਹਿਰਾਸਤ ਵਿੱਚ ਵਾਧਾ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਜਿਹੜਾ ਕੇਸ ਹੈ ਆਮਦਨ ਤੋਂ ਵੱਧ ਮਾਮਲੇ ਦੇ ਵਿੱਚ ਜਿਹੜਾ ਨਾਮਜ਼ਦ ਕੀਤਾ ਹੋਇਆ ਹੈ ਔਰ ਆਮਦਨ ਤੋਂ ਵੱਧ ਮਾਮਲੇ ਦੇ ਵਿੱਚ ਜਦੋਂ ਕਿ ਉਹਨਾਂ ਦੇ ਵਕੀਲਾਂ ਦੇ ਵੱਲੋਂ ਆਪਣੇ ਪੱਖ ਰੱਖੇ ਗਏ ਨੇ ਕਿ ਉਹਨਾਂ ਤੇ ਰਾਜਨੀਤੀ ਬਦਲਾਖੋਰੀ ਦੇ ਤਹਿਤ ਇਹ ਮਾਮਲਾ ਦਰਜ ਕੀਤਾ ਗਿਆ, ਜਦੋਂ ਕਿ ਉਹਨਾਂ ਦੀ ਆਮਦਨ ਦੀ ਸਾਰੀ ਰਿਪੋਰਟ ਜਿਹੜੀ ਹੈ ਉਹ ਵਿਜੀਲੈਂਸ ਨੂੰ ਦੇ ਦਿੱਤੀ ਗਈ ਸੀ ਔਰ ਵਿਜੀਲੈਂਸ ਨੇ ਅੱਜ ਵੀ ਉਹ ਜਿਹੜੀ ਉਹਨਾਂ ਦੀ ਆਮਦਨ ਤੋਂ ਵੱਧ ਮਾਮਲੇ ਦੀ ਰਿਪੋਰਟ ਨੂੰ ਜਿਹੜਾ ਉਹ ਗਲਤ ਜਿਹੜਾ ਅਦਾਲਤ ਦੇ ਵਿੱਚ ਪੇਸ਼ ਕੀਤਾ, ਜੋ ਚਲਾਨ ਦੇ ਵਿੱਚ ਦੱਸਿਆ ਗਿਆ ਕਿ 740 ਕਰੋੜ ਰੁਪਇਆ ਜੋ ਗੈਰ ਕਾਨੂੰਨੀ ਢੰਗ ਨਾਲ ਬਣਾਇਆ ਗਿਆ, ਉਸ ਦੇ ਕੋਈ ਸਬੂਤ ਪੁਖਤਾ ਨਹੀਂ ਦਿੱਤੇ ਗਏ। ਜੋ ਉਹਨਾਂ ਦੀ ਜ਼ਮੀਨ ਦੱਸੀ ਜਾਂਦੀ ਹੈ ਕਿ ਹਜ਼ਾਰਾਂ ਏਕੜ ਜ਼ਮੀਨ, ਉਸ ਦੇ ਕੋਈ ਪੁਖਤਾ ਸਬੂਤ ਨਹੀਂ, ਕੋਈ ਰਜਿਸਟਰੀਆਂ ਨਹੀਂ, ਕੋਈ ਉਹਨਾਂ ਦੇ ਮਾਲਕੀ ਹੱਕ ਨਹੀਂ। ਸੋ ਉਹਨਾਂ ਦੇ ਜਿਹੜੇ ਆਪਣੇ ਰੈਸਟੋਰੈਂਟਸ ਜਾਂ ਉਹਨਾਂ ਦੇ ਹੋਰ ਜਿਹੜੇ ਵੱਡੇ ਕਾਰੋਬਾਰ ਨੇ, ਉਹਨਾਂ ਦੇ ਬਾਰੇ ਜੋ ਸਾਰੀ ਜਾਂਚ ਪਹਿਲਾਂ ਹੀ ਚੱਲ ਹੋ ਚੁੱਕੀ ਹੈ, ਉਸ ਦੇ ਬਾਰੇ ਅਸੀਂ ਸਾਰਾ ਹੀ ਅਦਾਲਤ ਵਿੱਚ ਆਪਣਾ ਪੱਖ ਰੱਖ ਚੁੱਕੇ ਹਾਂ। ਸੋ ਸੋਮਵਾਰ ਜਿਹੜੀ ਉਹਨਾਂ ਦੇ ਕੇਸ ਦੀ ਸੁਣਵਾਈ ਦੀ ਮੰਗ ਕੀਤੀ ਗਈ, ਪਰ ਅਦਾਲਤ ਵੱਲੋਂ ਮੰਗਲਵਾਰ ਦਾ ਸਮਾਂ ਦਿੱਤਾ ਗਿਆ ਕਿ 9 ਸਤੰਬਰ ਨੂੰ ਫਿਰ ਉਹਨਾਂ ਦੇ ਮਾਮਲੇ ਦੇ ਉੱਪਰ ਸੁਣਵਾਈ ਹੋਣੀ ਹੈ, ਜਿਸ ਨੂੰ ਲੈ ਕੇ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਜਿਹੜੀ ਹੋਣ ਦੇ ਆਸਾਰ ਬਣਦੇ ਜਾ ਰਹੇ ਨੇ। ਜੋ ਉਹਨਾਂ ਦੇ ਵਕੀਲਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਬਿਕਰਮ ਸਿੰਘ ਮਜੀਠੀਆ ਹੁਣ ਜਲਦੀ ਹੀ ਜਿਹੜਾ ਉਹਨਾਂ ਦੀ ਨਿਆਂਇਕ ਹਿਰਾਸਤ ਖਤਮ ਹੋ ਚੁੱਕੀ ਹੈ, ਜੋ ਕਿ ਉਹਨਾਂ ਦੇ ਵਕੀਲਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਪਰ ਦੂਸਰੇ ਪਾਸੇ ਅਦਾਲਤ ਦੇ ਵੱਲੋਂ ਜੋ 20 ਸਤੰਬਰ ਤੱਕ ਉਹਨਾਂ ਦੀ ਨਿਆਂਇਕ ਹਿਰਾਸਤ ਵਧਾਈ ਗਈ ਹੈ ਔਰ ਉਹਨਾਂ 10 ਦਿਨਾਂ ਦੇ ਵਿੱਚ ਵਿੱਚ ਜੋ ਵਿਜੀਲੈਂਸ ਆਪਣਾ ਪੱਖ ਰੱਖੇਗੀ ਔਰ 10 ਦਿਨਾਂ ਦੇ ਵਿੱਚ ਜੋ ਵਿਜੀਲੈਂਸ ਦੇ ਸਾਹਮਣੇ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਆਪਣੇ ਸਬੂਤ ਲੈ ਕੇ ਅਦਾਲਤ ਨੂੰ ਪੇਸ਼ ਕਰਨਗੇ, ਜੋ ਉਹਨਾਂ ਦੀ ਜਾਇਦਾਦ ਦੇ ਸੰਬੰਧੀ ਸਾਰੇ ਉਹ ਸਬੂਤ ਅਦਾਲਤ ਵਿੱਚ ਲੈ ਕੇ ਜਾਣਗੇ, ਜਿਸ ਦੇ ਬਾਰੇ 20 ਸਤੰਬਰ ਨੂੰ ਹੁਣ ਉਹਨਾਂ ਦੀ ਨਿਆਂਇਕ ਹਿਰਾਸਤ ਖਤਮ ਹੋਣੀ ਹੈ। ਉਸ ਤੋਂ ਪਹਿਲਾਂ ਉਹਨਾਂ ਦੀ ਜ਼ਮਾਨਤ ਹੋ ਸਕਦੀ ਹੈ। ਉਸ ਤੋਂ ਪਹਿਲਾਂ ਉਹ ਜਿਹੜੀ ਉਹਨਾਂ ਦੀ ਰੈਗੂਲਰ ਜ਼ਮਾਨਤ ਲਈ ਪਟੀਸ਼ਨ ਫਿਰ ਦੁਬਾਰਾ ਜਿਹੜੀ ਉਹਦੇ 'ਤੇ ਸੁਣਵਾਈ ਹੋਵੇਗੀ ਔਰ ਉਸ ਨੂੰ ਵੱਡੀ ਰਾਹਤ ਮਿਲ ਸਕਦੀ ਹੈ। 20 ਸਤੰਬਰ ਨੂੰ ਬਿਕਰਮ ਸਿੰਘ ਮਜੀਠੀਆ ਆ ਸਕਦੇ ਨੇ ਜੇਲ੍ਹ ਤੋਂ ਬਾਹਰ।